ਹਰਿਮੰਦਰ ਸਾਹਿਬ ਆਉਣ ਦਾ ਮੌਕਾ ਮਿਲਿਆ ਜੀ, ਅਸੀਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ। ਤੇ ਮੇਰੀ ਵਾਈਫ ਤੇ ਰਾਜ ਭਾਜੀ ਦੀ ਫਿਲਮ ਆ ਰਹੀ ਹੈ ਮਹਿਰ। ਵਾਹਿਗੁਰੂ ਮਿਹਰ ਕਰੇ, ਧੰਨ ਗੁਰੂ ਰਾਮਦਾਸ ਮਿਹਰ ਕਰੇ, ਇਹ ਫਿਲਮ ਹਿੱਟ ਹੋਵੇ ਔਰ ਬਹੁਤ ਸੋਹਣੀ ਕਹਾਣੀ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਪਸੰਦ ਆਏਗੀ। ਇਹੋ ਜਿਹੀ ਕਹਾਣੀ ਕਿ ਜਿਹੜੀ ਆਉਣ ਵਾਲੇ ਕਈ ਬੰਦਿਆਂ ਨੂੰ ਪ੍ਰੇਰਿਤ ਵੀ ਕਰੇਗੀ ਕਿ ਆਪਾਂ ਕੁਝ ਬਣਨਾ ਹੈ।
ਸਰ, ਜਿਹੜੀ ਫਿਲਮ ਦੀ ਸ਼ੂਟਿੰਗ ਹੈ ਸਾਰੀ ਪੰਜਾਬ 'ਚ ਹੋਈ ਹੈ, ਪੰਜਾਬ ਤੋਂ ਬਾਹਰ 'ਚ ਹੋਈ ਹੈ?
ਇਹ ਐਕਟਰ ਤੇ ਐਕਟਰਸ ਇੱਧਰ ਖੜੇ ਆ, ਮੈਂ ਤਾਂ ਕ੍ਰਿਕਟ ਦੀ ਗੱਲ ਕਰੂੰਗਾ, ਇਹਨਾਂ ਨੂੰ ਪੁੱਛੋ ਤੁਸੀਂ, ਇਹ ਦੱਸੋ।
ਸਰ, ਚਲੋ ਕ੍ਰਿਕਟ ਸਰ, ਏਸ਼ੀਆ ਕੱਪ ਆ ਰਿਹਾ ਸਰ, ਏਸ਼ੀਆ ਕੱਪ ਆ ਰਿਹਾ।
ਨਾ ਨਾ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਬਾਈਟ ਕਰ ਲਓ। ਏਸ਼ੀਆ ਕੱਪ ਆ ਰਿਹਾ।
ਹਾਂਜੀ ਸਰ।
ਮੈਂ ਐਜ਼ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ, ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਖੇਲਾਂ ਤੇ ਮੈਂ ਨਹੀਂ ਖੇਲਿਆ। ਬਾਕੀ BCCI ਜਾਂ ਹੋਰ ਵੱਡੇ ਅਹੁਦੇਦਾਰ ਆ, ਉਹ ਡਿਸਾਈਡ ਕਰਨਗੇ ਕਿ ਕੀ ਕਰਨਾ ਚਾਹੀਦਾ। ਸਰਕਾਰਾਂ ਕੀ ਡਿਸਾਈਡ ਕਰਦੀਆਂ, ਬਹੁਤ ਕੁਝ ਉੱਤੇ ਨਿਰਭਰ ਕਰਦਾ। ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਵੀ ਕੋਈ ਨਤੀਜਾ ਹੋਏਗਾ ਲੋਕਾਂ ਨੂੰ ਠੀਕ ਲੱਗੇਗਾ।
ਕਿਉਂਕਿ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਿਆਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ ਸੀ, ਪਾਕਿਸਤਾਨ ਦੇ ਨਾਲ ਨਹੀਂ ਖੇਡੇ। ਤੇ ਹੁਣ ਉਹ ਇਸ ਤਰ੍ਹਾਂ ਦੀ ਉਮੀਦ ਬਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਦੇ ਨਾਲ ਨਾ ਖੇਡਿਆ ਜਾਵੇ।
ਦੇਖੋ, ਜਦ ਤੱਕ ਦੇਖੋ, ਇਹ ਮੈਂ ਕਿਹਾ ਨਾ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਹੈ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਹੈ ਤੇ ਫਿਰ ਨਾ ਉਹਨਾਂ ਨਾਲ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੋਈ ਕੰਮ ਕਾਰ ਤੇ ਨਾ ਫਿਰ ਉਹਨਾਂ ਨਾਲ ਕ੍ਰਿਕਟ। ਕ੍ਰਿਕਟ ਤਾਂ ਬਹੁਤ ਛੋਟੀ ਚੀਜ਼ ਹੈ। ਬਾਕੀ ਵੱਡੇ ਅਹੁਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ, ਉਹ ਸਰਕਾਰਾਂ ਦੀ ਸੋਚ ਹੈ। ਬਾਕੀ ਐਜ਼ ਇੰਡੀਵਿਜੂਅਲ ਮੈਨੂੰ ਲੱਗਦਾ ਸੀਗਾ ਕਿ ਇਹ ਠੀਕ ਨਹੀਂ ਹੈ ਕਿ ਇੱਕ ਪਾਸੇ ਸਾਡੇ ਫੌਜੀ ਭਾਈ, ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ, ਸਾਡੇ ਬੰਦੇ ਜਿਹੜੇ ਆ ਉੱਥੇ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਠੀਕ ਨਹੀਂ ਹੋਇਆ ਤੇ ਉਹਦੇ ਬਾਵਜੂਦ ਅਸੀਂ ਕ੍ਰਿਕਟ ਖੇਲੀਏ ਤਾਂ ਉਹ ਠੀਕ ਮੈਸੇਜ ਨਹੀਂ ਜਾਂਦਾ।